ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਦੀ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਸ੍ਰੀ ਅਕਾਲ ਤਖਤ ਦੇ ਸਾਬਕਾ ਜਥੇਦਾਰ, ਤਖਤ ਸ੍ਰੀ ਦਮਦਮਾ ਸਾਹਿਬ ਦੇ ਮੁੱਖ ਜਥੇਦਾਰ, ਮੁੱਖ ਸੇਵਾਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੱਡਾ ਐਲਾਨ ਕੀਤਾ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਤੇ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਬੋਲੇ ਨੇ। ਸ਼ੁਕਰ ਆ ਕੋਈ ਨਾ ਕੋਈ ਤਾਂ ਬੋਲਿਆ, ਸ਼ੁਕਰ ਆ ਹੌਲੀ ਹੌਲੀ ਜਿਸ ਤਰ੍ਹਾਂ ਕਹਿੰਦੇ ਹੁੰਦੇ ਆ, ਚਲੋ ਮੈਂ ਉਹ ਸ਼ਬਦ ਨਹੀਂ ਵਰਤਣਾ ਕਿਉਂਕਿ ਅਕਾਲ ਜਥੇਦਾਰ ਚਾਹੇ ਕਿਸੇ ਆਪਣਾ ਪੰਜ ਤਖਤ ਨੇ, ਸਾਰੇ ਸਤਿਕਾਰਯੋਗ ਨੇ, ਪਰ ਜਦੋਂ ਇਹ ਬਾਦਲਾਂ ਦੀ ਝੋਲੀ ਵਿੱਚ ਬਹਿੰਦੇ ਨੇ ਤਾਂ ਉਦੋਂ ਫਿਰ ਸਾਰੇ ਸਿੱਖ ਕੌਮ ਨੂੰ ਤੇ ਸਭ ਨੂੰ ਦੁੱਖ ਲੱਗਦਾ। ਚਲੋ ਇਹ ਬੋਲੇ ਨੇ, ਇਹਨਾਂ ਦਾ ਧੰਨਵਾਦ ਹੀ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਕਿਤੇ ਨਾ ਕਿਤੇ ਜਿਹੜੀ ਭਾਰਤ ਸਰਕਾਰ ਆ, ਜਿਹੜੀ ਕਿ ਦੋਹਰੇ ਮਾਪਦੰਡ ਵਰਤਾ ਰਹੀ ਆ, ਇਹ ਤਾਂ ਜਥੇਦਾਰ ਜੀ ਸਾਰਿਆਂ ਨੂੰ ਪਤਾ ਗਾ, ਆਏ ਕਿਹੜਾ ਅੱਜ ਦਾ ਗਾ। ਮੈਂ ਇੱਥੇ ਜਥੇਦਾਰਾਂ ਦੀ ਵੀ ਗਲਤੀ ਆ ਬਹੁਤ ਵੱਡੀ। ਸਾਲ ਭਰ ਜਿਹੜਾ ਐਨ ਐਸ ਲਗਾਈ, ਦੁਬਾਰੇ ਐਨ ਐਸ ਲਗਾਈ, ਤਾਂ ਨਹੀਂ ਕੋਈ ਬੋਲਿਆ। ਅੱਜ ਪਾਰਟੀ ਖੇਰੂ ਖੇਰੂ ਹੁੰਦੀ ਆ ਤੇ ਜਥੇਦਾਰ ਨੂੰ ਬੋਲਣਾ ਪੈ ਗਿਆ। ਤੁਹਾਨੂੰ ਪਤਾ ਹੀ ਆ ਕਿਹਨੇ ਬੁਲਾਇਆ। ਚਲੋ ਆਪਾਂ ਧੰਨਵਾਦ ਕਰਦੇ ਹਾਂ ਜੇ ਕੋਈ ਕਿਸੇ ਦੇ ਸਿੰਘ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਦਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਭਾਰਤ ਦੇ ਸੂਬਿਆਂ ਦੇ ਵਿੱਚ ਐਨ ਐਸ ਏ ਵਧਾਉਣ ਅਤੇ ਹੋਰ ਪੰਜਾਬ ਵਿੱਚ ਹੋਰ ਜਿਹੜਾ ਜਿੰਨਾ ਵੀ ਆ, ਪੰਜਾਬ ਵਿੱਚ ਜਿੰਨਾ ਮਰਜ਼ੀ ਸਮਾਂ ਵਧਾ ਲਓ, ਸਿੱਖਾਂ ਤੇ ਕਹਿੰਦਾ ਨੌਜਵਾਨਾਂ ਦੇ ਐਨ ਐਸ ਏ ਲਗਾਉਣਾ ਜਾਂ ਵਧਾਉਣਾ ਤੇ ਹੁਣ ਦੀਆਂ ਸਰਕਾਰਾਂ ਕਹਿੰਦਾ ਵਧਾ ਰਹੀਆਂ ਨੇ ਤੇ ਵਧਾਈ ਜਾਂਦੀਆਂ ਨੇ। ਜਥੇਦਾਰ ਦਾ ਕਹਿਣਾ ਕਿ ਇੱਕ ਗੈਰ ਕਾਨੂੰਨੀ ਅਤੇ ਮਨੁੱਖੀ ਦੇ ਅਧਿਕਾਰਾਂ ਦੀ ਉਲੰਘਣਾ ਗੀ ਤੇ ਬਹੁਤ ਮੰਦਭਾਗਾ ਗਾ। ਕਹਿੰਦਾ ਲੋਕਾਂ ਨੇ ਉਹਨਾਂ ਨੂੰ ਐਮਪੀ ਚੁਣਿਆ, ਸਰਕਾਰ ਨੂੰ ਜਲਦੀ ਰਿਹਾ ਕਰਨਾ ਚਾਹੀਦਾ ਗਾ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਇਹ ਵੱਡਾ ਬਿਆਨ ਆ। ਗਿਆਨੀ ਹਰਪ੍ਰੀਤ ਸਿੰਘ ਜੀ, ਚਾਰ ਜੂਨ ਨੂੰ ਵੋਟਾਂ ਦਾ ਰਿਜ਼ਲਟ ਆਇਆ, ਚਾਰ ਜੂਨ ਨੂੰ ਇਤਿਹਾਸਕ ਜਿੱਤ ਦਰਜ ਕੀਤੀ ਆ ਭਾਈ ਅਮ੍ਰਿਤਪਾਲ ਸਿੰਘ ਨੇ। ਅੱਜ ਹੋ ਗਈ ਇੱਕ ਜੁਲਾਈ, ਇੱਕ ਮਹੀਨਾ ਹੋ ਗਿਆ। ਜਥੇਦਾਰ ਜੀ, ਕਿਹੜੀ ਖੁੱਡ ਵਿੱਚ ਲੁ ਲੁਕੇ ਹੋਏ ਸੀ ਤੁਸੀਂ, ਕਿੱਥੇ ਬੈਠੇ ਸੀ? ਅੱਜ ਜੇ ਬਾਦਲ ਦਾ ਖਿਲਾਰਾ ਪੈ ਗਿਆ, ਤੁਹਾਨੂੰ ਇਹ ਗੱਲਾਂ ਬੋਲਣੀਆਂ ਪਈਆਂ ਨੇ। ਮੈਂ ਤੁਹਾਡੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ ਜਾਂ ਕੋਈ ਟਿੱਪਣੀ ਨਹੀਂ ਕਰਦਾ। ਜੇਕਰ ਤੁਸੀਂ ਸਮਾਂ ਸਿਰ ਰਹਿੰਦੇ ਬੋਲਦੇ ਹੁੰਦੇ ਤਾਂ ਸਿੱਖ ਕੌਮ ਦੇ ਆਹ ਹਾਲਾਤ ਨਾ ਹੁੰਦੇ ਜਿਹੜੇ ਅੱਜ ਹੋਏ ਪਏ ਨੇ।
ਗਿਆਨੀ ਜੀ, ਜਥੇਦਾਰ ਜੀ, ਤੁਸੀਂ ਜਿਹੜੇ ਅਕਾਲ ਤਖਤ ਦੇ ਜਿੰਨੇ ਵੀ ਜਥੇਦਾਰ ਨੇ, ਸਾਡੇ ਪੰਜ ਤਖਤ ਨੇ, ਪੰਜ ਤਖਤਾਂ ਦੇ ਜਥੇਦਾਰਾਂ ਨੂੰ ਜਿਹੜਾ ਇਹ ਫੈਸਲਾ ਪਹਿਲਾਂ ਲੈਣਾ ਚਾਹੀਦਾ ਸੀ। ਸਰਕਾਰਾਂ ਦੇ ਕੰਨਾਂ ਦੇ ਵਿੱਚ ਜਿਹੜੀ ਗੂੰਜ ਪਹਿਲਾਂ ਪੈਣੀ ਚਾਹੀਦੀ ਸੀ। ਇਹ ਮਹੀਨਾ ਪਹਿਲਾਂ ਪੈਂਦੀ ਤਾਂ ਅਮ੍ਰਿਤਪਾਲ ਸਿੰਘ ਸਹੁੰ ਵੀ ਚੁੱਕ ਲੈਂਦਾ ਤੇ ਜੇਲ੍ਹ ਤੋਂ ਰਿਹਾ ਹੋ ਕੇ ਬਾਹਰ ਵੀ ਆਉਂਦਾ। ਤੇ ਨਾ ਜੇ ਉਦੋਂ ਪਹਿਲਾਂ, ਸਾਲ ਪਹਿਲਾਂ ਇਹ ਬੋਲੇ ਹੁੰਦੇ ਤਾਂ ਐਨ ਐਸ ਏ ਨਹੀਂ ਲੱਗਣਾ ਸੀ। ਐਨ ਐਸ ਏ ਲਗਾਉਣ ਦਾ ਵਿੱਚ ਹੱਥ ਕਿਹਦਾ ਗਾ? ਹਰਸਿਮਰਤ ਕੌਰ ਬਾਦਲ, ਸੁਖਬੀਰ ਬਾਦਲ ਐਂਡ ਜੁੰਡਲੀ ਤੇ ਬਾਕੀ ਜਿਹੜੇ ਰਮਨੀਤ ਬਿੱਟੂ ਵਰਗੇ ਨੇ। ਬਿੱਟੂ ਦਾ ਕਿਰਦਾਰ ਦੇਖਿਆ, ਆਰ ਐਸ ਐਸ ਦਾ ਉਹਨਾਂ ਦਾ, ਉਹਨੇ ਖਾਕੀ ਨਿੱਕਰ ਪਾ ਲਈ, ਖਾਕਾ ਕੱਸਾ ਪਾ ਲਿਆ। ਰਾਜਾ ਵੜਿੰਗ ਹੋ ਗਿਆ। ਸਾਰਿਆਂ ਨੇ ਕਿਹਾਗਾ ਅਜਨਾਲੇ ਦੀ ਘਟਨਾ ਤੋਂ ਬਾਅਦ ਫੜਦੇ ਨਹੀਂ ਜੀ, ਐਂ ਤੁਰਿਆ ਫਿਰਦਾ, ਉਹਨੇ ਐਂ ਕਰਤਾ, ਉਹਨੇ ਬਾਹ ਕਰਤਾ। ਸਾਰਿਆਂ ਦੇ ਸਟੇਟਮੈਂਟਾਂ ਪਈਆਂ ਨੇ, ਤੁਸੀਂ ਸੋਸ਼ਲ ਮੀਡੀਆ ਤੇ ਭੱਜ ਨਹੀਂ ਸਕਦੇ ਇਹਨਾਂ ਗੱਲਾਂ ਤੋਂ। ਅਸੀਂ ਆਪਦੇ ਜ਼ਬਾਨੀ ਨਹੀਂ ਕਹਿ ਰਹੇ ਇਹ ਗੱਲਾਂ। ਤੁਸੀਂ ਵਿਰੋਧ ਕੀਤਾ, ਫਿਰ ਉਹਦੇ ਹੱਕ ਵਿੱਚ ਆ ਕੇ ਦੁਬਾਰੇ ਜਦੋਂ ਫੇਰ ਮੋਰਚਾ ਲੱਗਦਾਗਾ, ਤੁਸੀਂ ਮੋਰਚਿਆਂ 'ਚ ਜਾਂਦੇ ਰਹੇ ਨੇ, ਅਕਾਲੀ ਦਲ ਜਾਂਦਾ ਰਿਹਾ, ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਆ ਉਹ ਵੀ ਜਾਂਦੇ ਰਹੇ ਨੇ, ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਵੀ ਜਾਂਦਾ ਰਿਹਾ, ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਆ ਹਰਜਿੰਦਰ ਸਿੰਘ ਧਾਮੀ ਉਹ ਵੀ ਜਾਂਦੇ ਰਹੇ। ਤੇ ਜਦੋਂ ਹੋ ਗਿਆ ਵੋਟਾਂ ਦਾ ਐਲਾਨ ਤੇ ਅਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਜਦੋਂ ਹੋ ਗਿਆ ਐਲਾਨ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਖੜਾ ਕੀਤਾ ਜਾ ਰਿਹਾ, ਇਲੈਕਸ਼ਨ ਲੜਾਇਆ ਜਾ ਰਿਹਾ, ਫਿਰ ਕੀ ਹੋ ਗਿਆ? ਸਾਰੇ ਵਾਪਸ ਭੱਜ ਗਏ ਤੇ ਬਾਦਲਾਂ ਦੇ ਜਾ ਕੇ ਬੁੱਕਲ ਦੇ ਵਿੱਚ ਫਿਰ ਬਹਿ ਗਏ। ਫਿਰ ਬਾਦਲਾਂ ਨੇ ਉਹੀ ਅਲਾਪ, ਵਿਰਸਾ ਸਿੰਘ ਵਲਟੋਹਾ ਸਭ ਤੋਂ ਵੱਧ ਕਿਰਦਾਰ ਕੁਸ਼ੀ ਉਸ ਨੇ ਕੀਤੀ, ਫਿਰ ਸੁਖਬੀਰ ਬਾਦਲ ਨੇ ਕੀਤੀ, ਫਿਰ ਬਾਕੀ ਜਿਹੜੇ ਦੇ ਹੋਰ ਸੀ ਜਿਹੜੇ ਕੌਲੀਆਂ ਚਮਚੇ ਜੇ, ਸਾਰਿਆਂ ਨੇ ਕੀਤੀ। ਕਹਿਣ ਦਾ ਭਾਵ ਕਿ ਪਹਿਲਾਂ ਤੁਸੀਂ ਸਿੱਖ ਕੌਮ ਦਾ ਵਿਰੋਧ ਕਰਦੇ ਹੋ, ਸਿੱਖ ਕੌਮਾਂ ਤੇ ਜਿਹੜੇ ਇਹ ਕਹਿੰਦਾ ਮੇਰੇ ਤੇ ਵਿਰਸਾ ਵਲਟੋਹਾ ਕਰਦਾ ਹੁੰਦਾ ਸੀ, ਮੇਰੇ ਤੇ ਇੰਨੇ ਵਾਰੀ ਇੰਨੇ ਐਸੇ ਲੱਗ ਗਈ। ਜੇ ਤੇਰੇ ਤੇ ਲੱਗ ਗਈ ਤਾਂ ਮਤਲਬ ਤੇ ਜਿਹੜੇ ਹੁਣ ਤੂੰ ਇਹ ਆਪਦਾ ਜਿਹੜਾ ਗੁੱਸਾ ਕੱਢਣਾ ਕਹਿੰਦੇ ਆ ਜਾਂ ਕਢਾਉਣਾ ਚਾਹਣਾ ਕਿ ਮੇਰੇ ਤੇ ਲੱਗੀ ਆ ਤੇ ਬਾਕੀ ਸਿੰਘਾਂ ਤੇ ਵੀ ਐਂ ਲੱਗੇ। ਤੇ ਤੁਸੀਂ ਜਿਹੜਾ ਇਹ ਮਖੌਲ ਬਣਾਇਆ ਹੋਇਆ।